ਪਸ ਤੋਂ ਤਾਂ ਲਾਈਕ ਲੋਕੀ ਜਿਹੜੇ ਕੁਐਸਚਨ ਪੁੱਛ ਰਹੇ ਆ ਕਿ ਦਲਜੀਤ ਨਾ ਬੀਫ ਪਾਲ ਕੇ ਤੋਂ ਕਾਉਂਟਰਵਰਸੀ ਪਾ ਕੇ ਤੋਂ ਫੇਮ ਪਾਲਦਾ ਫੇਮ ਪਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ ਉਹਨੂੰ ਰੱਬ ਰੱਬ ਕਰਦੇ ਫਿਰਦੇ ਜਿਨ੍ਹਾਂ ਨੇ ਉਤੋਂ ਫੇਮ ਲੈਣੀ ਆ ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਨਾ ਉਹ ਅੱਡੀਆਂ ਚੱਟਦੇ ਫਿਰਦੇ ਉਹਦੀ ਵੱਡੇ ਵੱਡੇ ਬੈਲੀ ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਆ ਆਡੇ ਲਾ ਕੇ ਫੇਮ ਨਹੀਂ ਮਿਲਦੀ ਤੇ ਆਡੇ ਉਹੀ ਲਾਉਂਦੇ ਜਿੰਨਾਂ ਚ ਜ਼ਮੀਰਾਂ ਹੁੰਦੀਆਂ ਜਾਂ ਦਮ ਹੁੰਦੇ ਆ ਪਹਿਲੀ ਗੱਲ ਦੂਜੀ ਗੱਲ ਸਿੱਧਾ ਕਹਿਣਾ ਲੋਕੀ ਕਹਿੰਦੇ ਆ ਕਿ ਸੁਲਤਾਨ ਦਿਲਜੀਤ ਨੇ ਸੁਲਤਾਨ ਨੂੰ ਸਪੋਰਟ ਕੀਤਾ ਤਾਂ ਤੂੰ ਫੈਂਡਲ ਹਾਂ ਮੈਂ ਫੈਂਡਲ ਜਿਹੜਾ ਬੰਦਾ ਧੂਏ ਦੀ ਗੱਲ ਕਰ ਰਿਹਾ ਵੀਡੀਓ ਦੇ ਵਿੱਚ ਉਹਨੂੰ ਇੱਕ ਪੱਗ ਵਾਲਾ ਬੰਦਾ ਪ੍ਰਮੋਟ ਕਰ ਰਿਹਾ ਪੱਗ ਵਾਲੇ ਜਵਾਕਾਂ ਦੇ ਮੂਰੇ ਬਾਕੀ ਮਾਮਾ ਸਭ ਦਿਆਂ ਸਾਂਝੀਆਂ ਨੇ ਮੈਨੂੰ ਪਤਾ ਸੁਲਤਾਨ ਨੂੰ ਬਗਾਨੀਆਂ ਮਾਮਾ ਦੀ ਇੱਜ਼ਤ ਕਰਨੀ ਨਹੀਂ ਆਉਂਦੀ ਉਹਨੇ ਸਿੱਧੂ ਦੀ ਮੰਮੀ ਬਾਰੇ ਵੀ ਬੋਲਿਆ ਸੀ ਹੀ ਟਾਕਡ अबाउट ਮਾਮਾ ਮਾਈਮਮ ਟੂ ਹਾ ਨਾ ਬਟ ਦਿਲਜੀਤ ਨੂੰ ਉਹ ਚੀਜ਼ਾਂ ਤਾਂ ਨਹੀਂ ਪਤਾ ਹੋਣੀਆਂ ਕਿਉਂਕਿ ਦਿਲਜੀਤ ਉਹਦੇ ਚੁੱਪ ਸੀ ਦਿਲਜੀਤ ਨੂੰ ਕਲਾਉਡ ਚਾਹੀਦਾ ਹੁੰਦਾ ਸਭ ਤੋਂ ਵੱਡੀ ਬਿਚ ਦਿਲਜੀਤ ਹੈ ਦਿਲਜੀਤ ਦਸਾਂ ਚ ਇਜ਼ ਅ ਬਿਚ ਹੀ ਇਜ਼ ਨਾਟ ਅ ਮੈਨ ਐਨੀਮੋਰ ਪਤਨੀ ਲੂਮੀਨਾਟੀਆਂ ਦੇ ਰਿਚੂਅਲ ਚੋਂ ਦੇਣਾ ਕੀ ਕੀ ਹੋਇਆ ਜੇ ਮੈਂ ਉਹ ਗੱਲਾਂ ਖੋਲ੍ਹਤੀਆਂ ਪਤਾ ਨਹੀਂ ਹਾ ਨਾ ਕੋਡ ਸਰਚ ਕਰਿਓ ਕਿ ਜਦੋਂ ਲੂਮੀਨਾਟੀ ਆਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਤੋਂ ਕੀ ਮੰਗਦੇ ਹੁੰਦੇ ਦਿਲਜੀਤ ਨੂੰ ਤਾਂ ਪਤਾ ਹੋ ਸੁਲਾਲੀ ਨੂੰ ਤਾਂ ਪਤਾ ਹੋਊਗਾ ਨਾਲ ਨਾਲ ਦੋ ਪੱਗ ਆਲੇ ਰੱਖ ਕੇ ਤੂੰ ਇਹ ਨਹੀਂ ਕਹਿ ਸਕਦਾ ਦਿਲਜੀਤ ਕਿ ਤੂੰ ਪੰਜਾਬ ਆ ਜੇ ਐਡਾ ਹੀ ਪੰਜਾਬ ਸੀਗਾ ਨਾ ਖੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਰੇ ਹਜੇ ਵੀ ਵੀਡੀਓ ਲੈਟ ਤੇ ਪਈ ਆ ਤੇਰਾ ਮੂੰਹ ਉੱਡਿਆ ਹੋਇਆ ਸੀ ਉਸ ਟੈਂਪ ਤੇ ਤੇ ਤੈਨੂੰ ਹਜੇ ਵੀ ਪਤਾ ਦੋਸ ਪੀਪਲ ਆਰ ਸਟਿਲ ਅਰਾਊਂਡ ਯੂ ਨੋ And you can run from them jeo aage na if they go be on your ass they go fuck you up so badly man trust me teri fame ji ratu rat nikl jani hai oto agli gall shake da room odi meri aa reelsa thalle jithe thalle comment karde ho oh reel check karo ke shake da room di main reel kadu di pai hui hai ਕੌਂਟਰੋਵਰਸੀ ਤੋਂ ਬਾਅਦ ਚਪਾਈ ਹੈ ਕਿ ਕੌਂਟਰੋਵਰਸੀ ਤੋਂ ਪਹਿਲਾਂ ਪਈ ਹੈ ਉਹ ਗਾਣਾ ਇੰਜੈਸਟਡ ਇੰਜੈਸਟਡ ਗਾਣਾ ਮੈਂ ਬੰਦ ਕੀਤਾ ਕਿ ਲੋਕੀ ਆਹਨ ਕਹਿਦਣ ਕਿ ਫੇਮ ਸੀਕ ਕਰਦਾ ਕਿ ਹੁਣ ਇਹਨੇ ਆਉਂਦਾ ਗਾਣਾ ਸੱਟਣਾ ਸਾਡੇ ਕੋਲ ਬਾਈ ਪੈਸੇ ਘਟਨੇ ਅਸੀਂ ਫੇਮ ਚ ਵੀ ਬਹੁਤ ਘਾਟਾ ਦਿਲਜੀਤ ਨਾਲੋਂ ਪਰ ਸਾਡੇ ਕੋਲ ਇੱਕ ਚੀਜ਼ ਦਿਲਜੀਤ ਨਾਲੋਂ ਵੱਡੀ ਹੈ ਜ਼ਮੀਰ ਉਹ ਜ਼ਮੀਰ ਦਾ ਸੌਦਾ ਮੈਂ ਕਦੇ ਵੀ ਨਹੀਂ ਕੀਤਾ 4 ਸਾਲ ਹੋ ਗਿਆ ਗੇਮ ਚ ਜਿੱਥੇ ਅੜਿਆ ਪੂਰਾ ਅੜਿਆ ਬਦਲਿਆ ਨਹੀਂ ਨਾ ਪਹਿਲਾਂ ਨਾ ਬਾਅਦ ਚ ਠੀਕ ਹੈ ਬਾਕੀ ਇੱਕ ਤੀੜ ਜਿਹੜੀ ਕਮੈਂਟ ਕਮੈਂਟ ਕਰਦੀ ਹੈ ਜਦੋਂ ਕੱਲੂ ਤੁਹਾਡੇ ਆਪ ਦੇ ਜਵਾਕ ਪੱਗਾਂ ਬੰਨ ਕੇ ਕੱਲਾ ਵਿੱਚ ਨੱਤੀਆਂ ਪਹੁੰਣਗੇ ਹੱਥਾਂ 'ਚ ਨੇਲ ਪੌਲਸ਼ਾ ਲਾਉਣਗੇ ਫਰਾਕਾਂ ਪਾ ਕੇ ਨਿਕਲਣਗੇ ਹਨਾ ਉਦੋਂ ਤੁਸੀਂ ਆਪ ਦੇ ਮੂੰਹ ਅੰਦਰ ਕੱਜੋਗੇ ਉਦੋਂ ਤੁਸੀਂ ਕਹੋਗੇ ਕਿ ਨਸੀਬ ਸਹੀ ਬੋਲਦਾ ਸੀ ਉਦੋਂ ਤੁਸੀਂ ਇਹ ਚੀਜ਼ ਕਹੋਗੇ ਕਿ ਨਸੀਬ ਸੱਚ ਬੋਲਦਾ ਸੀ ਹਾਂ ਚੀਜ਼ਾਂ ਹੈਗੀਆਂ ਨੇ ਜਾ ਕੇ ਕਾਲਿਆਂ ਤੋਂ ਪੁੱਛੋ ਜਿਨ੍ਹਾਂ ਨੂੰ ਪਹਿਲਾਂ ਪਾਵਰ ਦਿੱਤੀ ਗਈ ਫੇਰ ਉਹਨਾਂ ਦੀਆਂ ਸੋਲਾਂ ਖਰੀਦੀਆਂ ਗਈਆਂ ਦੈਨ ਉਹਨਾਂ ਦੀ ਆਪ ਦੇ ਕਲਚਰ ਨੂੰ ਐਕਸਪਲੋਇਟ ਕੀਤਾ ਗਿਆ ਹੁਣ ਉਹ ਬੰਦੇ ਸਮਝ ਗਏ ਨੇ ਉਹ ਬੰਦੇ ਆਪ ਦੇ ਆਪ ਨੂੰ ਇੱਕ ਦੂਜੇ ਨੂੰ ਐਜੂਕੇਟ ਕਰ ਰਹੇ ਆ ਟੂਪਾਕ ਨੇ ਸੇਮ ਟਾਕ ਕੀਤੀ ਡਾਕਟਰ ਸਾਬੀ ਨੇ ਸੇਮ ਟਾਕ ਕੀਤੀ ਨਿਪਸੀ ਹਸਲ ਨੇ ਸੇਮ ਟਾਕ ਕੀਤੀ ਬੰਦੇ ਚੱਕੇ ਗਏ ਬੰਦੇ ਚੱਕ ਤੇ ਤੇ ਤੁਹਾਡੇ ਕੋਲ ਤੁਹਾਡੇ ਕੋਲ ਦੀਪ ਸਿੱਧੂ ਨਹੀਂ ਸਾਬਿਆ ਗਿਆ ਤੁਹਾਡੇ ਕੋਲ ਸਿੱਧੂ ਮੂਸੇ ਵਾਲਾ ਨਹੀਂ ਸਾਬਿਆ ਗਿਆ ਤੁਸੀਂ ਗੱਲਾਂ ਕਰਦੇ ਹੋ ਨਾ ਕਿ ਲੈ ਸਾਡੀ ਕੌਮ ਨੂੰ ਸਾਨੂੰ ਸੂਰਮੇ ਚਾਹੀਦੇ ਆ ਤੁਹਾਡੇ ਕੋਲ ਸੂਰਮੇ ਸਾਬ ਨਹੀਂ ਹੁੰਦੇ ਕਿਉਂਕਿ ਤੁਸੀਂ ਸੂਰਮਿਆਂ ਨੂੰ ਸਭ ਤੋਂ ਵੱਡਾ ਦਿਸ ਕਰਦੇ ਹੋ ਪਰ ਜਦੋਂ ਇਹ ਜਹਾਨ ਤੋਂ ਚਲੇ ਜਾਂਦੇ ਆ ਫਿਰ ਤੁਸੀਂ ਕਹਿਣ ਲੱਜੇ ਨਾ ਸ਼ਹੀਦ ਦੀਪ ਸਿੱਧੂ ਜਦੋਂ ਬਈ ਇੱਥੇ ਸੀ ਉਦੋਂ ਟਰਾਲੀਆਂ 'ਚ ਲੋਕਦਾ ਫਰਦਾ ਸੀ ਆਪਣੇ ਬੰਦਿਆਂ ਤੋਂ ਆਪਣੇ ਬੰਦਿਆਂ ਤੋਂ ਟਰਾਲੀਆਂ 'ਚ ਲੋਕਦਾ ਫਰਦਾ ਸੀਗਾ ਮੈਨੂੰ ਕੋਈ ਠੇਕਾ ਨਹੀਂ ਲਿਆ ਚਾਰ ਰਾਤਾਂ ਹੋ ਗਿਆ ਮੈਂ ਸੁੱਤਾ ਨਹੀਂ ਚੱਜਣਾ ਸਾਲੇ ਮੂੰਹ ਤੇ ਦਿਖ ਰਹੀ ਹੈ ਉਹ ਚੀਜ਼ ਉਹ ਤਾਂ ਨਹੀਂ ਮੈਂ ਕਰ ਰਿਹਾ ਕਿ ਲੇਕ ਮੇਰੇ ਫੋਲੋਅਰ ਵਧਣੇ ਆ ਮੇਰੇ ਮੇਰੇ ਗਾਣੇ ਚੱਲਣ ਆਮ ਡੂਇੰਗ ਥਿਸ ਫॉर ਯੂ ਜਿਹੜੇ ਲੋਕ ਸੁੱਤੇ ਪਏ ਨੇ ਉਹਨਾਂ ਵਾਸਤੇ ਕਰ ਰਿਹਾ ਜਿਹੜੇ ਮੇਰੇ ਤੇ ਮੀਮਾਂ ਪਾ ਰਿਹਾ ਉਹ ਪਾ ਰਿਹਾ ਸੋਲਾਲੀ ਇਜ਼ ਅ ਨਾਨ ਪੰਜਾਬੀ ਸ਼ੀ ਕੈਨਟ ਐਕਸਪਲੇਨ ਵਟ ਪੰਜਾਬੀਸ ਨੈਵਰ ਕੈਨ ਨੈਵਰ ਸੋਨਾਲੀ ਨੇ ਉਹ ਚੀਜ਼ ਨਹੀਂ ਦੇਖੀ ਜੋ ਪੰਜਾਬ ਨੇ ਦੇਖੀ ਐ ਤੇ ਦਿਲਜੀਤ ਐਡਾ ਹੀ ਹਮੈਤੀ ਆ ਨਾ ਤੇਰਾ ਆਪ ਦਾ ਜਨਮ ਦਿਲਜੀਤ 84 ਦਾ ਵਾ ਆਪਦੇ ਘਰਦਿਆਂ ਨੂੰ ਪੁੱਛ ਲਈਂ ਆਪਦੇ ਮਾਪਿਆਂ ਨੂੰ ਜਿੰਨਾਂ ਤੋਂ ਤੂੰ ਕਹਿਣਾ ਕਿ ਤੂੰ ਅਨਲਿੰਕਡ ਆ ਨਾ ਉਹਨਾਂ ਨੂੰ ਪੁੱਛ ਕੇ ਦੇਖੀਂ ਕਿ 84 ਚ ਕੀ ਹੋਇਆ ਸੀਗਾ ਮੈਨੂੰ ਮੇਰੇ ਮਾਪਿਆਂ ਨੂੰ ਦੱਸਿਆ ਸੀ ਮੈਂ ਉਦੋਂ ਸੀਗਾ ਨਹੀਂ ਸਟਿਲ ਮੈਨੂੰ ਉਹ ਪੇਨ ਪਤਾ ਤੇ ਮੈਨੂੰ ਕਹਿੰਦੇ ਹੋ ਕਿ ਮੈਂ ਕਮਿਊਨਿਟੀ ਵਾਸਤੇ ਕੀ ਕੀਤਾ ਸਰਚ ਕਰਕੇ ਦੇਖੋ ਕਿਸ ਲੈਵਲ ਨਾਲ ਸਾਈਂ ਨਹੀਂ YouTube ਤੇ ਸਾਰੀਆਂ ਵੀਡੀਓ ਪਈਆਂ ਚੈੱਕ ਕਰਕੇ ਦੇਖੋ ਕੀ ਪਿਆ ਉੱਥੇ ਕੀ ਕੀਤਾ ਮੈਂ ਕੌਮ ਵਾਸਤੇ ਤੇ ਕੀ ਕਰੂੰਗਾ ਕਹਾਂ ਕੌਮ ਵਾਸਤੇ ਮੈਨੂੰ ਪਤਾ ਯੂ ਵਾਂਟ ਟੂ ਸਪੋਰਟ ਅ ਬਿਚ ਮੈਂ ਸਪੋਰਟ ਅ ਬਿਚ ਆ ਡੋਨ ਲਾਈਫ ਮੈਨੂੰ ਕੋਈ ਕੇਅਰ ਨਹੀਂ ਗਈ ਆਹ ਲਾਈਫ ਮੇਰਾ ਸਟ੍ਰੇਟ ਆ ਸੁਲਤਾਨ ਤੇਰੇ ਵਾਸਤੇ ਵੀ ਉਦੋਂ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦਾਈ ਆਮ ਗੋਣਾ ਸੀ ਯੂ ਆਮ ਗੋਣਾ ਸੀ ਯੂ ਬ੍ਰੋ ਆਈ ਲਿਵ ਇਨ ਸਰੀ ਪੁਲ ਅਪ ਐਨੀ ਟਾਈਮ ਆਮ ਗੋਣਾ ਸੀ ਯੂ Subscribe to One India channel and never miss an update.